ਇਹ ਉਹ ਨਾਂ ਹੈ ਜੋ ਸਮਾਜ ਵਿੱਚ ਫੈਲੀਆਂ ਅਲਾਮਤਾਂ ਪ੍ਰਤੀ ਚਿੰਤਤ ਅਤੇ ਜਾਗਰੂਕ ਸ਼ਖਸੀਅਤ ਦੇ ਤੌਰ ਤੇ ਜਾਣੇ ਜਾਂਦੇ ਹਨ। ਭੰਗੂ ਸਾਹਿਬ ਕਹਿੰਦੇ ਹਨ ਕਿ ਮੈਂ ਆਪਣੇ ਦੋਸਤ ਕੋਲ ਅਜੇ ਬੈਠਾ ਹੀ ਸੀ ਕਿ ਜੇਬ ਵਿੱਚੋਂ ਮੋਬਾਈਲ ਨਾ ਮਿਲਿਆ। ਸਰਦੀਆਂ ਦੇ ਦਿਨੀ ਵਰਦਾਨ ਬਣਦੀਆਂ ਬਾਕੀ ਸਾਰੀਆਂ ਜੇਬਾਂ ਫੋਲੀਆਂ ਤਾਂ ਫਿਕਰ ਵੱਧ ਗਿਆ। ਗੱਲ ਕੇਵਲ ਟੈਲੀਫੋਨ ਦੀ ਹੀ ਨਹੀਂ ਸੀ, ਬੰਦੇ ਦੀ ਸਾਰੀ ਦੁਨੀਆ ਤਾਂ ਹੁਣ ਇਸ ਵਿੱਚ ਹੀ ਸਿਮਟੀ ਹੁੰਦੀ ਹੈ। ਮੇਰਾ ਦੋਸਤ ਅਖਬਾਰ ਦਾ ਨੁਮਾਇੰਦਾ ਹੈ। ਮੈਂ ਕੁੜੀ ਨੂੰ ਬਾਹੋਂ ਫੜ ਕੇ ਉਸ ਕੋਲ ਲੈ ਗਿਆ। ਫੋਟੋ ਖਿੱਚੋ ਜੀ, ਇਸ ਨਿਰਛਲ ਉਮਰ ਨੇ ਖਬਰ ਬਣਾਈ ਹੈ। ਮੈਂ ਸੌ ਰੁਪਈਆ ਉਹਦੇ ਹੱਥ ਤੇ ਧਰਦਾ ਹਾਂ। ਉਹ ਨਾ ਕਰਦੀ ਹੈ, ਪਰ ਮੈਂ ਪੈਸੇ ਉਸ ਦੀ ਮੁੱਠੀ ਵਿੱਚ ਘੁੱਟ ਦਿੰਦਾ ਹਾਂ, ਪਿਆਰਦਾ ਹਾਂ, ਸ਼ਾਬਾਸ਼ ਕਹਿੰਦਾ ਹਾਂ। ਭੀੜ ਵਿੱਚ ਲੋਪ ਹੋਰੀ ਤਰੀਕ ਦੀ ਇਸ ਨਿੱਕੀ ਨਾਇਕਾ ਨੂੰ ਹਸਰਤ ਨਾਲ ਤੱਕਦਾ ਹਾਂ। Punjab ਚੌਵੀ X ਸੱਤ T V ਦੇ ਤੀਸਰੀ ਅੱਖ ਪ੍ਰੋਗਰਾਮ ਵਿੱਚ ਤੁਹਾਡਾ ਕਰਦੇ ਹਾਂ ਸਵਾਗਤ। ਮੈਂ ਹਾਂ Harjit Singh Gill. ਸਵਰਨ ਸਿੰਘ ਭੰਗੂ ਹੋਰਾਂ ਦਾ ਨਾਂ ਬੌਧਿਕ ਹਲਕਿਆਂ ਵਿੱਚ ਜਾਣਿਆ ਪਛਾਣਿਆ ਨਾਂ ਹੈ। ਪੁਆਧ ਖੇਤਰ ਵਿੱਚ ਸਿੱਖਿਆ ਤੇ ਲੋਕ ਭਲਾਈ ਨਾਲ ਜੁੜੇ ਸਿੱਖਿਆ ਸ਼ਾਸਤਰੀ ਵਜੋਂ ਉਹਨਾਂ ਦੀ ਆਪਣੀ ਇੱਕ ਪਛਾਣ ਹੈ। ਪੱਤਰਕਾਰੀ ਦੇ ਖੇਤਰ ਵਿੱਚ ਵੀ ਲਗਾਤਾਰ ਨਾਲ ਕੰਮ ਕਰਦੇ ਰਹੇ ਹਨ। ਇਹ ਉਹ ਨਾਂ ਹੈ ਜੋ ਸਮਾਜ ਵਿੱਚ ਫੈਲੀਆਂ ਅਲਾਮਤਾਂ ਪ੍ਰਤੀ ਚਿੰਤਤ ਅਤੇ ਜਾਗਰੂਕ ਸ਼ਖਸੀਅਤ ਦੇ ਤੌਰ ਤੇ ਜਾਣੇ ਜਾਂਦੇ ਹਨ। ਤੇ ਅੱਜ ਦੇ ਤੀਸਰੀ ਅੱਖ ਪ੍ਰੋਗਰਾਮ ਵਿੱਚ ਅਸੀਂ ਉਹਨਾਂ ਦਾ, ਸਰਦਾਰ ਸਵਰਨ ਸਿੰਘ ਭੰਗੂ ਹੋਰਾਂ ਦਾ ਲਿਖਿਆ ਮਿਡਲ ਰੱਜੀਆਂ ਰੂਹਾਂ ਤੁਹਾਡੇ ਲਈ ਪੇਸ਼ ਕਰ ਰਹੇ ਹਾਂ। ਭੰਗੂ ਸਾਹਿਬ ਕਹਿੰਦੇ ਹਨ ਕਿ ਮੈਂ ਆਪਣੇ ਦੋਸਤ ਕੋਲ ਅਜੇ ਬੈਠਾ ਹੀ ਸੀ ਕਿ ਜੇਬ ਵਿੱਚੋਂ ਮੋਬਾਈਲ ਨਾ ਮਿਲਿਆ। ਸਰਦੀਆਂ ਦੇ ਦਿਨੀ ਵਰਦਾਨ ਬਣਦੀਆਂ ਬਾਕੀ ਸਾਰੀਆਂ ਜੇਬਾਂ ਫੋਲੀਆਂ ਤਾਂ ਫਿਕਰ ਵੱਧ ਗਿਆ। ਗੱਲ ਕੇਵਲ ਟੈਲੀਫੋਨ ਦੀ ਹੀ ਨਹੀਂ ਸੀ, ਬੰਦੇ ਦੀ ਸਾਰੀ ਦੁਨੀਆ ਤਾਂ ਹੁਣ ਇਸ ਵਿੱਚ ਹੀ ਸਿਮਟੀ ਹੁੰਦੀ ਹੈ। ਤੇ ਸੋਚਿਆ ਘਰ ਜਾ ਕੇ ਆਉਣਾ। ਉਹ ਚਾਹ ਆ ਗਈ ਹੈ, ਪੀ ਕੇ ਹੀ ਜਾਇਓ, ਫਿਕਰ ਨਾ ਕਰੋ, ਲੱਭ ਜਾਏਗਾ। ਜਦੋਂ ਦੋਸਤ ਨੇ ਇਹ ਗੱਲ ਕਹੀ ਤਾਂ ਯਾਦ ਆਇਆ ਕਿ ਫੋਨ ਘਰ ਵੀ ਨਹੀਂ ਹੋ ਸਕਦਾ, ਕਿਉਂਕਿ ਰਸਤੇ ਵਿੱਚ ਤਾਂ ਮੈਂ ਇੱਕ ਥਾਂ ਤਸਵੀਰ ਵੀ ਖਿੱਚੀ ਸੀ। ਸ਼ੀਸ਼ੇ ਵਿੱਚੋਂ ਗੱਡੀ ਅੰਦਰ ਝਾਤੀ ਮਾਰਦਾ ਹਾਂ, ਮੋਬਾਈਲ ਨਹੀਂ ਦਿਸਦਾ। ਜਦੋਂ ਡਰਾਈਵਰ ਵਾਲੀ ਤਾਕੀ ਖੋਲ੍ਹਦਾ ਹਾਂ ਤਾਂ ਮਾਸੂਮ ਜਿਹੀ ਬੱਚੀ ਹੱਥ ਵਿੱਚ ਮੇਰਾ ਮੋਬਾਈਲ ਫੋਨ ਲੈ ਕੇ ਮੈਨੂੰ ਵਿਖਾਉਂਦਿਆਂ ਪੁੱਛਦੀ ਹੈ, ਇਹ ਤੁਹਾਡਾ ਹੈ ਅੰਕਲ? ਦੇਖ ਕੇ ਕੁੜੀ ਨੂੰ ਕਲਾਵੇ ਵਿੱਚ ਲੈਂਦਾ ਹਾਂ। ਹਾਂ ਹਾਂ ਕਹਿੰਦਿਆਂ ਪੁੱਛਦਾ ਹਾਂ, ਬੇਟੀ ਕਿੱਥੋਂ ਮਿਲਿਆ ਏ? ਅੰਕਲ ਜੀ, ਗੱਡੀ ਦੇ ਹੇਠਾਂ ਡਿੱਗਿਆ ਪਿਆ ਸੀ, ਮੈਂ ਵੇਖ ਰਹੀ ਸੀ ਕੋਈ ਅੰਕਲ ਇਸ ਨੂੰ ਚਲਾਏਗਾ ਤਾਂ ਮੈਂ ਉਸ ਨੂੰ ਪੁੱਛ ਕੇ ਦੇ ਦੇਵਾਂਗੀ। ਮੇਰਾ ਦੋਸਤ ਅਖਬਾਰ ਦਾ ਨੁਮਾਇੰਦਾ ਹੈ। ਮੈਂ ਕੁੜੀ ਨੂੰ ਬਾਹੋਂ ਫੜ ਕੇ ਉਸ ਕੋਲ ਲੈ ਗਿਆ। ਫੋਟੋ ਖਿੱਚੋ ਜੀ, ਇਸ ਨਿਰਛਲ ਉਮਰ ਨੇ ਖਬਰ ਬਣਾਈ ਹੈ।
ਬੇਟੀ, ਤੂੰ ਇਹ ਕੀ ਸੋਚ ਕੇ ਵਾਪਸ ਕੀਤਾ ਹੈ? ਜਵਾਬ ਵਿੱਚ ਉਹ ਕਹਿੰਦੀ, ਮੇਰੀ ਮਾਂ ਨੇ ਮੈਨੂੰ ਸਿਖਾਇਆ ਕਿਸੇ ਦੀ ਕੋਈ ਚੀਜ਼ ਚੁਰਾਉਣੀ ਨਹੀਂ। ਉਹ ਬਾਹਰ ਨਿਕਲਦੀ ਹੈ। ਸ਼ੁਕਰ ਹੋਇਆ ਬਾਹਰ ਮੇਲੇ ਦੀ ਭੀੜ ਵਿੱਚ ਗਵਾਚਣ ਤੋਂ ਪਹਿਲਾਂ ਉਸ ਨੂੰ ਮੇਰੀ ਆਵਾਜ਼ ਸੁਣ ਗਈ। ਆਹ ਲੈ ਤੇਰੀ ਇਮਾਨਦਾਰੀ ਦਾ ਇਨਾਮ। ਮੈਂ ਸੌ ਰੁਪਈਆ ਉਹਦੇ ਹੱਥ ਤੇ ਧਰਦਾ ਹਾਂ। ਉਹ ਨਾ ਕਰਦੀ ਹੈ, ਪਰ ਮੈਂ ਪੈਸੇ ਉਸ ਦੀ ਮੁੱਠੀ ਵਿੱਚ ਘੁੱਟ ਦਿੰਦਾ ਹਾਂ, ਪਿਆਰਦਾ ਹਾਂ, ਸ਼ਾਬਾਸ਼ ਕਹਿੰਦਾ ਹਾਂ। ਭੀੜ ਵਿੱਚ ਲੋਪ ਹੋ ਰਹੀ ਤਰੀਕ ਦੀ ਇਸ ਨਿੱਕੀ ਨਾਇਕਾ ਨੂੰ ਹਸਰਤ ਨਾਲ ਤੱਕਦਾ ਹਾਂ। ਗੱਲ ਇੱਥੇ ਮੁੱਕਦੀ ਨਹੀਂ, ਸਗੋਂ ਅੱਗੇ ਤੁਰਦੀ ਹੈ। ਉੱਪਰ ਜ਼ਿਕਰ ਕੀਤਾ ਹੈ, ਰਸਤੇ ਵਿੱਚ ਤਸਵੀਰ ਖਿੱਚੀ ਸੀ। ਇਹ ਤਸਵੀਰ ਪਰੌਂਠਿਆਂ ਦੀ ਰੇਹੜੀ ਲਾ ਕੇ ਲੋਕਾਂ ਨੂੰ ਨਾਸ਼ਤਾ ਕਰਾਉਣ ਵਾਲੇ ਇੱਕ ਨੌਜਵਾਨ ਦੀ ਸੀ। ਇਸ ਨਾਲ ਜੁੜੀ ਕਹਾਣੀ ਦਿਲ ਨੂੰ ਟੁੰਬਣ ਵਾਲੀ ਹੈ। ਮੇਰੀ ਜੀਵਨ ਸਾਥਣ ਦਾ ਅਦਾਕਾਰਾ ਵਜੋਂ ਪੰਜਾਬੀ ਫਿਲਮਾਂ 'ਚ ਕਾਫੀ ਨਾਂ ਹੈ, ਪਰ ਘਰ ਹੋਣ ਸਮੇਂ ਉਹ ਘਰ ਆਲੇ ਦੁਆਲੇ ਦੀਆਂ ਗਲੀਆਂ ਸਾਫ਼ ਕਰਨ ਲਈ ਬੌਕਰ ਚੁੱਕ ਲੈ ਕੇ ਤੁਰ ਪੈਂਦੀ ਹੈ। ਇੱਕ ਦਿਨ ਸੁੰਬਰਦਿਆਂ ਆਪਣੇ ਟਿਕਾਣੇ ਵੱਲ ਰੇਹੜੀ ਲੈ ਕੇ ਜਾ ਰਿਹਾ ਇੱਕ ਨੌਜਵਾਨ ਉਸਨੇ ਰੋਕ ਲਿਆ। ਇਸ ਨੌਜਵਾਨ ਨੇ ਆਪਣੀ ਰੇਹੜੀ ਤੇ ਮੋਟੇ ਅੱਖਰਾਂ ਨਾਲ ਲਿਖ ਕੇ ਲਾਇਆ ਹੋਇਆ ਸੀ, ਕੋਈ ਭੁੱਖਾ ਗਰੀਬ ਬੰਦਾ ਇੱਥੋਂ ਮੁਫਤ ਭੋਜਨ ਖਾ ਸਕਦਾ ਹੈ। ਮੇਰੀ ਜੀਵਨ ਸਾਥਣ ਨੇ ਇਸ ਨੌਜਵਾਨ ਤੋਂ ਜੋ ਸੁਣਿਆ, ਉਸ ਤੋਂ ਕਾਫੀ ਪ੍ਰਭਾਵਿਤ ਸੀ। ਅਗਲੇ ਦਿਨ ਮੈਨੂੰ ਕੁਝ ਪੈਸੇ ਦਿੰਦਿਆਂ ਬੋਲੀ, ਉਸ ਮੋੜ ਤੇ ਜਿਹੜਾ ਭਾਈ ਪਰੌਂਠੇ ਬਣਾਉਂਦਾ, ਆਪਣੇ ਵੱਲੋਂ ਲੋੜਵੰਦਾਂ ਲਈ ਭੋਜਨ ਦੀ ਸੇਵਾ ਹੈ ਇਹ। ਅਜਿਹਾ ਕਰਨ ਸਮੇਂ ਜਦੋਂ ਉਹ ਨੌਜਵਾਨ ਨਾਲ ਗੱਲਬਾਤ ਤੁਰੀ ਤਾਂ ਉਸ ਦੱਸਿਆ ਕਿ ਉਹ ਲੰਮਾ ਸਮਾਂ ਕਿਸੇ ਹੋਟਲ ਵਿੱਚ ਕੰਮ ਕਰਦਾ ਰਿਹਾ ਸੀ, ਪਰ ਹੁਣ ਉਸਨੇ ਆਪਣਾ ਕੰਮ ਸ਼ੁਰੂ ਕਰ ਲਿਆ ਹੈ। ਉਸ ਦੀ ਮਾਂ ਕਾਫੀ ਚਿਰ ਪਹਿਲਾਂ ਮਰ ਚੁੱਕੀ ਹੈ, ਬਜ਼ੁਰਗ ਨਾਨੀ ਕੋਲ ਰਹਿੰਦੀ ਹੈ, ਉਸ ਦੀ ਸੇਵਾ ਸੰਭਾਲ ਹੈ ਅਤੇ ਪੁੱਜ ਕੇ ਉਸ ਦਾ ਸਤਿਕਾਰ ਵੀ ਕਰਦਾ ਹੈ। ਇੱਕ ਦਿਨ ਹੋਇਆ ਇਹ ਕਿ ਜਦੋਂ ਉਹ ਗਾਹਕਾਂ ਲਈ ਪਰੌਂਠੇ ਲਾਹ ਰਿਹਾ ਸੀ ਤਾਂ ਮਾਂ ਧੀ ਦੋ ਬੀਬੀਆਂ ਵੱਲ ਉਹਦੇ ਵੱਲ ਤੱਕਦੀਆਂ ਰਹੀਆਂ। ਜਦੋਂ ਕੋਈ ਗਾਹਕ ਨਾ ਰਿਹਾ ਤਾਂ ਉਹਦੇ ਕੋਲ ਆ ਕੇ ਕਹਿਣ ਲੱਗੀਆਂ, ਵੇ ਵੀਰ, ਮੇਰਾ ਮੁੰਡਾ ਹਸਪਤਾਲ ਦਾਖਲ ਹੈ, ਉਹਨੂੰ ਵੀ ਤੇ ਸਾਨੂੰ ਵੀ ਭੁੱਖ ਬੜੀ ਲੱਗੀ ਹੈ, ਪੰਜ ਪਰੌਂਠੇ ਚਾਹੀਦੇ ਆ, ਪਰ ਸਾਡੇ ਕੋਲ ਪੰਜਾਹ ਰੁਪਈਏ ਹਨ। ਉਹ ਵੀਹ ਰੁਪਈਏ ਦਾ ਪਰੌਂਠਾ ਵੇਚਦਾ ਹੈ। ਉਹਨੇ ਛੇ ਪਰੌਂਠੇ ਬਣਾ ਕੇ ਦਿੱਤੇ ਅਤੇ ਪੰਜਾਹ ਰੁਪਈਏ ਵੀ ਨਾ ਲਏ। ਉਸ ਦੀਆਂ ਅੱਖਾਂ ਆਪ ਮੁਹਾਰੇ ਚੋ ਪਈਆਂ। ਉਸ ਦਿਨ ਉਸ ਨੂੰ ਪਹਿਲੀ ਵਾਰ ਅਹਿਸਾਸ ਹੋਇਆ ਜਿਵੇਂ ਉਹ ਦਿਨ ਉਸਨੇ ਭਰ ਕੇ ਜੀ ਲਿਆ ਹੋਵੇ। ਉਸ ਦੱਸਿਆ ਕਿ ਜਦੋਂ ਉਹਨੇ ਵਾਰਤਾ ਆਪਣੀ ਨਾਨੀ ਨਾਲ ਸਾਂਝੀ ਕੀਤੀ ਤਾਂ ਨਾਨੀ ਨੇ ਸ਼ਾਬਾਸ਼ ਦਿੱਤੀ, ਪੁੱਤਰ ਕੋਈ ਫਰਕ ਨਹੀਂ ਪੈਣ ਲੱਗਾ, ਆਪਣਾ ਦੋ ਕਿਲੋ ਆਟਾ ਹੀ ਲੱਗ ਜਾਇਆ ਕਰੂ, ਗਰੀਬ ਗੁਰਬੇ ਨੂੰ ਮੁਫਤ ਭੋਜਨ ਛਕਾਇਆ ਕਰ, ਇਸ ਤੋਂ ਵੱਡਾ ਪੁੰਨ ਕੋਈ ਨਹੀਂ ਹੁੰਦਾ। ਬਸ ਉਸ ਦਿਨ ਤੋਂ ਉਹਨੇ ਰੇਹੜੀ ਦੇ ਦੋ ਪਾਸੇ ਲਿਖ ਕੇ ਲਾ ਦਿੱਤਾ। ਇਸ ਨੌਜਵਾਨ ਦੀ ਇਸ ਕਰਨੀ ਨੇ ਉਸ ਅੱਗੇ ਮੇਰਾ ਸਿਰ ਝੁਕਾ ਦਿੱਤਾ ਸੀ। ਜਦੋਂ ਵੀ ਮੈਂ ਉਸ ਰੇਹੜੀ ਅੱਗੋਂ ਲੰਘਦਾ ਹਾਂ, ਸਿਜਦਾ ਹੋ ਹੀ ਜਾਂਦਾ ਹੈ। ਇਸ ਨਾਲ ਇਹ ਖਿਆਲ ਵੀ ਆਉਂਦਾ ਹੈ ਕਿ ਮਨੁੱਖਤਾ ਪੱਖੋਂ ਕਾਰਪੋਰੇਟਾਂ ਦੇ ਪੰਜ ਜਾਂ ਸੱਤ ਸਿਤਾਰਾ ਤਾਂ ਇਸ ਰੇਹੜੀ ਦੇ ਗਿੱਟਿਆਂ ਤੱਕ ਵੀ ਨਹੀਂ ਆਉਂਦੇ।
ਮਿਲਦੀ ਜੁਲਦੀ ਕਹਾਣੀ ਇਹ ਵੀ ਹੈ ਕਿ ਕੁਝ ਸਾਲ ਪਹਿਲਾਂ ਮੇਰੇ ਨਾਲ ਸੈਰ ਨੂੰ ਜਾ ਰਹੀਆਂ ਹੋਸਟਲ ਦੀਆਂ ਲੜਕੀਆਂ ਨੇ ਵਾਧੂ ਬਰਤਨ ਸ਼ਹਿਰ ਦੇ ਬਾਹਰ ਸਿਕਲੀਗਰਾਂ ਦੀਆਂ ਝੁੱਗੀਆਂ ਕੋਲ ਇਹ ਸੋਚ ਕੇ ਰੱਖ ਦਿੱਤੇ ਕਿ ਇਹਨਾਂ ਦੇ ਕੰਮ ਆ ਜਾਣਗੇ। ਵਾਪਸੀ ਤੇ ਝੁੱਗੀਆਂ ਦਾ ਇੱਕ ਬਜ਼ੁਰਗ ਸਾਡੇ ਅੱਗੇ ਆਣ ਖੜਿਆ, ਕਹਿਣ ਲੱਗਾ, ਮੈਂ ਤੁਹਾਨੂੰ ਵੇਖ ਲਿਆ ਸੀ, ਥੈਲੇ ਵਿੱਚ ਪਾਏ ਭਾਂਡੇ ਵੀ ਵੇਖ ਲਏ ਸਨ, ਸਾਡੇ ਕੋਲ ਭਾਂਡੇ ਵੀ ਹੈਨ ਨੇ, ਤੁਸੀਂ ਇਹ ਲੈ ਜਾਓ, ਕਿਸੇ ਹੋਰ ਜੀ ਨੂੰ ਦੇ ਦੇਵਣਾ। ਇਹ ਸੀ ਜੀ ਸਵਰਨ ਸਿੰਘ ਭੰਗੂ ਹੋਰਾਂ ਦਾ ਲਿਖਿਆ ਹੋਇਆ ਮਿਡਲ ਰੱਜੀਆਂ ਰੂਹਾਂ। ਤੁਹਾਡਾ ਬਹੁਤ ਧੰਨਵਾਦ, ਸਤਿ ਸ੍ਰੀ ਅਕਾਲ।